ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ ਸਮਝ ਗਏ ਨਾ ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋੜੀ ਲੱਗਦੀ ਆ ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੋਣੀ ਕਿ ਕਿਸੇ ਦੇ ਨਹੀਂਗੇ ਇਹ ਸੱਪ ਨੇ ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ ਮੈਂ ਇਹੀ ਕਹਿੰਦਾ ਸੀ ਕਿ ਇਹਨਾਂ ਨੂੰ ਜੇ ਨਾ ਚੋਂ ਲਾ ਕੱਢੋ ਇਹ ਜੇ ਜੇਲ੍ਹ ਚ ਆਉਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੇ ਉਹੀ ਕੰਮ ਮੈਂ ਜੋ ਕਿਹਾ ਏ ਮੈਂ ਤਾਂ ਜਿੱਦਾਂ ਮੈਂ ਇਹਨਾਂ ਦਾ ਰੋਧੀ ਹਾਂ ਕੋਈ ਹੈ ਹੀ ਨਹੀਂ ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਬਾਦਲ ਨੂੰ ਮਾਰੇ ਆ ਮੈਂ ਇਹੀ ਗੱਲ ਵਾਰ-ਵਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਦੇ ਗੱਲ ਪਈ ਪਤਾ ਲੱਗਿਆ ਨਾ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁੱਟਣ ਕੇ ਰੱਖੋ ਇਹਨਾਂ ਨੂੰ ਰਗੜ ਕੇ ਰੱਖੋ ਇਹ ਇਹਨਾਂ ਦੀ ਸਰੀਰ ਜਿਹੜੇ ਅੱਤਵਾਦੀ ਨੇ ਇਹਨਾਂ ਦੀ ਸਰੀਰ ਬਲੱ ਖੱਦੇ ਵਿਧ ਦੇਣੀ ਚਾਹੀਦੀ ਹੈ ਤੇ ਅੱਜ ਉਹ ਗੱਲ ਬੁਝੀ ਗਿਆ ਸਭ ਨੂੰ ਵੀ ਪਤਾ ਲੱਗੀ ਅੱਜ ਗੱਲ ਉਹ ਅਕਾਲੀ ਦਲ ਨੂੰ ਵੀ ਪਤਾ ਲੱਗੀ ਮੈਂ ਉਦੋਂ ਕਹਿੰਦਾ ਸੀ ਵੀ ਇਹ ਆਈਐਸ ਦੇ ਏਜੰਟ ਨਹੀਂ ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਆਂ ਨੇ ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ ਤੇ ਇਹ ਵੀ ਇਹ ਸਰਦਾਰ ਬਜਨ ਸਿੰਘ ਦੇ ਕੇਸ ਸੀਗਾ ਚੌੜਾ ਮੈਨੂੰ ਮਾਰਨੇ ਤਾਂ ਫਿਰਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋਗੇ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਹੈ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਨ ਉੱਤੇ ਦੁੱਖ ਲੱਗਦਾ ਸੀ ਨਾ ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ ਇਹਨੂੰ ਆ ਦੇਣੀ ਆ ਤੁਸੀਂ ਵੀ ਰੋਜ਼ ਤੁਹਾਨੂੰ ਮਿਲਤਾਂ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਹੱਲਾਸ਼ੀਰੀ ਦੋਗੇ ਇਹ ਡੰਗ ਮਾਰਨਗੇ ਤੁਹਾਨੂੰ ਜਿੱਕਿਆ ਲੱਗਦਾ ਨਹੀਂ ਤੁਹਾਨੂੰ ਪਤਾ ਹੀ ਆ ਸਾਰਾ ਮੈਂ ਹੁਣ ਬਾਰ ਬਾਰ ਕੀ ਕਵਾਂ ਮੇਰੀ ਗੱਲ ਤਾਂ ਤੁਸੀਂ ਮੀਡੀਆ ਮੂਰੇ ਵੀ ਮੈਂ ਰੱਖਦਾ ਰਿਹਾ ਬੇਵਾਕ ਰੱਖਦਾ ਰਿਹਾ ਮੈਨੂੰ ਕੀ ਕੁਝ ਕਹਿੰਦੇ ਸੀ ਅੱਜ ਕੋਲ ਨੂੰ ਮੇਰੀ ਤਾਂ ਪ੍ਰੂਫ ਹੋ ਗਿਆ ਵੀ ਭਾਈ ਇਹ ਲੋਕ ਨੇ ਇਹ ਕਿਸੇ ਦੇ ਸਕੇ ਨਹੀਂ ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਂਦੇ ਆ ਮੈਂ ਤਾਂ ਕਹਿੰਦਾ ਸੁਖਵੀਰ ਸਿੰਘ ਬਾਦਲ ਅਸੀਂ ਵੀ ਉਹ ਉਹਨੇ ਬਿਲਕਦੇ ਸੀ ਅਸੀਂ ਵੀ ਉਦੋਂ ਰੋਂਦੇ ਸੀ ਅਸੀਂ ਵੀ ਉਦੋਂ ਸੁਖਵੀਰ ਸਿੰਘ ਬਾਦਲ ਦੇ ਜਿੰਦੇ ਆ ਦੇ ਬੱਚੇ ਆ ਉਹ ਉਮਰ ਦੇ ਸੀ ਜਦੋਂ ਘਰ 'ਚ ਤਕਲੀਫ ਹੁੰਦੀ ਆ ਨਾ ਜਦੋਂ ਬੰਬ ਨਾ ਉੜੇ ਇਹ ਤਾਂ ਹਜੇ ਇੱਕ ਬੈਰੀ ਚੱਲਿਆ ਉਹ ਵੀ ਪਰੋਂ ਲੰਘਿਆ ਸਾਡੇ ਦੇ ਟੁਕੜੇ ਟੁਕੜੇ ਅਸੀਂ ਦੇਖਿਆ ਮੂਰੇ ਆਪਣੇ ਦਾਦਾ ਜੀ ਮੈਂ ਇਹੀ ਗੱਲ ਕਹਿ ਕੇ ਤਰ ਗਿਆ ਉਸ ਵੇਲੇ ਮੈਂ ਕੱਲਾ ਬੰਦਾ ਰਿਹਾ ਸਾਰੇ ਮੇਰੇ ਉੱਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿਦਾ ਜਦੋਂ ਇਹ ਹੁੰਦੇ ਨੇ ਪੀੜ ਪਰਾਈ ਹੋਣੀ ਕਿਸੇ ਨੂੰ ਪਤਾ ਨਹੀਂ ਚੱਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਆਈਐਸਐਸਬੀ ਅਜੰਡੇ ਨੇ ਅਤਵਾਦੀ ਨੇ ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾਰੇ ਰੁਕਨੇ ਅੱਗੇ ਇਹਦੇ ਬੰਦਿਆਂ ਨੇ ਮੈਨੂੰ ਲੱਗਦਾ ਬਾਦਲ ਸਾਹਿਬ ਤੇ ਅਕਾਲੀ ਗੱਲ ਬਦਲ ਨਹੀਂ ਆ ਅਕਾਲੀਸਰ ਲਹਿਰ ਰੋਖਾ ਕਰਨ ਦੀ ਗੱਲ ਕੀਤੀ ਹੈ ਜੀ ਯਾਰ ਦਾ ਸਵਾਗਤ